ਜੋ ਹੈ ਰੋਡ ਦੇ ਵਿੱਚ ਰੱਖਿਆ, ਕਾਰਨ ਕੀ ਹੈ ਔਰ ਕਿਉਂ ਇੱਥੇ ਰੋਡ ਦੇ ਵਿੱਚ ਪਿਆ ਹੈ? ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆਇਆ ਜਾਵੇ। ਭਰਾ ਜੀ, ਕੀ ਪ੍ਰੋਬਲਮ ਕੀ ਹੈ ਏਸੀ ਨੂੰ?
ਭਾਜੀ, ਇਹ ਏਸੀ ਖਰਾਬ ਹੋ ਗਿਆ, ਆਪਾਂ ਹੁਣ ਚੇਂਜ ਕਰਾਉਣ ਚੱਲੇ ਆ ਜੀ।
ਹੁਣ ਚੇਂਜ ਕਰਾਉਣਾ, ਇਹ ਖਰਾਬ ਹੈ, ਪੁਰਾਣਾ ਵਾ ਜਾਂ ਕੀ ਹੈ ਇਹ?
ਇਹ ਪੁਰਾਣਾ ਏਸੀ ਹੈ ਜੀ, ਖਰਾਬ ਏਸੀ ਹੈ, ਆਪਾਂ ਹੁਣ ਇਹਨੂੰ ਦੇਣ ਚੱਲੇ ਆ। ਜਿੱਥੇ ਕਹਿੰਦੇ ਆ ਕਿ ਉਹ ਕਹਿੰਦੇ ਪੁਰਾਣਾ ਏਸੀ, ਖਰਾਬ ਏਸੀ ਅਸੀਂ ਪੰਜ ਹਜ਼ਾਰ ਦਾ ਕੱਟਾਂਗੇ ਤੇ ਜੇ ਏਸੀ ਦੀ ਹਾਲਤ ਚੱਲਣ ਵਾਲੀ ਹੈ, ਵਧੀਆ ਹਾਲਤ ਹੈ ਤੇ ਦਸ ਹਜ਼ਾਰ ਤੱਕ ਕੱਟਾਂਗੇ।
ਅੱਛਾ, ਇਹ ਕਟਾਉਣਾ ਤੁਸੀਂ, ਫਿਰ ਪ- ਪੈਸੇ ਨਹੀਂ ਮਿਲਣੇ, ਫਿਰ ਕੱਟਿਆ ਜਾਣਾ ਹੈ। ਫਿਰ ਤੁਹਾਨੂੰ ਏਸੀ ਮਿਲੇਗਾ ਇਸ ਦੇ ਮੁਤਾਬਕ?
ਹਾਂਜੀ, ਇਸ ਤੋਂ ਬਾਅਦ ਸਾਨੂੰ ਏਸੀ ਮਿਲੇਗਾ, ਨਵਾਂ ਏਸੀ ਮਿਲੇਗਾ ਜੀ।
ਅੱਛਾ, ਨਵਾਂ ਏਸੀ ਮਿਲੇਗਾ। ਜਿਵੇਂ ਤੁਸੀਂ ਆ ਪੁਰਾਣਾ ਦੇ ਦਿੰਦੇ ਹੋ, ਤਾਂ ਇਹ ਤੁਸੀਂ ਬਾਹਰ ਕਿਉਂ ਰੱਖਿਆ ਹੋਇਆ?
ਹਾਂਜੀ।
ਇਹਦਾ ਕੀ ਕਾਰਨ ਹੈ? ਅੰਦਰ ਕਿਉਂ ਨਹੀਂ ਲੈ ਕੇ ਜਾ ਰਹੇ?
ਬਸ ਆਪਾਂ ਚੱਲੇ ਹੀ ਅੰਦਰ ਜੀ।
ਆ ਚਲੋ, ਲੈ ਕੇ ਚੱਲੋ। ਹਾਂ, ਅੰਦਰ ਚੱਲਦੇ ਆ। ਜੇ ਇਸ ਤਰ੍ਹਾਂ ਦੀ ਕੋਈ ਸਕੀਮ ਹੈਗੀ ਆ ਤੇ ਫਿਰ ਹੋਰ ਵੀ ਲੋਕਾਂ ਨੂੰ ਫਾਇਦਾ ਹੋਵੇਗਾ।
ਬਿਲਕੁਲ ਜੀ ਬਿਲਕੁਲ, ਬਾਕੀ ਇਹਨੂੰ ਫਾਇਦਾ ਲੈਣਾ ਚਾਹੀਦਾ ਜੀ ਇਸ ਸਕੀਮ ਦਾ।
ਚਲੋ ਵੇਖਦੇ ਆ ਅੱਜ ਭਲਾ ਕੀ ਇਹ ਏਸੀ ਕੱਟ ਕਟਾ ਕੇ ਤੇ ਨਵਾਂ ਦਿੰਦੇ ਆ ਜਾਂ ਨਹੀਂ। ਆ ਹੁਣ ਏਸੀ ਜੋ ਹੈ ਇਸ ਨੂੰ ਵਾਪਸ ਕੀਤਾ ਜਾ ਰਿਹਾ, ਕਿਉਂਕਿ ਪੁਰਾਣਾ ਏਸੀ ਤੇ ਟੁੱਟਾ ਏਸੀ ਜੋ ਵੀ ਹੈਗਾ ਉਸ ਨੂੰ ਕੱਟ ਕਟਾ ਹੋ ਜਾਂਦਾ ਔਰ ਕਹਿੰਦੇ ਨਵਾਂ ਏਸੀ ਮਿਲ ਰਿਹਾ। ਹੁਣ ਗੱਲਬਾਤ ਵੀ ਕਰਦੇ ਆ ਕਿ ਵਾਕਈ ਨਵਾਂ ਏਸੀ ਮਿਲੇਗਾ ਜਾਂ ਇਹਨਾਂ ਨੂੰ ਇੱਥੋਂ ਪੈਸੇ ਦਿੱਤੇ ਜਾਣਗੇ। ਔਰ ਇਹਨਾਂ ਨੇ ਸਕੀਮਾਂ ਚਲਾਈਆਂ ਕਿ ਪੁਰਾਣਾ ਏਸੀ ਕੱਟ ਕੇ ਤਾਂ ਨਵਾਂ ਏਸੀ ਦੇਵਾਂਗੇ। ਹੁਣ ਪੁਰਾਣਾ ਏਸੀ ਕੱਟਿਆ ਜਾ ਰਿਹਾ, ਉਹਦੇ ਬਾਰੇ ਪੂਰੀ ਗੱਲਬਾਤ ਕਰਦੇ ਆ। ਦੱਸ ਦਈਏ ਤੁਹਾਨੂੰ ਕੀ ਆ, ਵਾਪਸ ਕੀਤਾ ਜਾ ਰਿਹਾ ਔਰ ਨਵਾਂ ਲਿਆ ਜਾ ਰਿਹਾ। ਪੁਰਾਣਾ ਏਸੀ ਕਹਿੰਦੇ ਆ ਕਿ ਕੱਟ ਕਟਾ ਕੇ ਦਸ ਹਜ਼ਾਰ ਦਾ ਵੀ ਕੱਟਦੇ ਆ, ਪੰਜ ਦਾ ਵੀ ਕੱਟਦੇ ਆ। ਇਹਦੇ ਬਾਰੇ ਗੱਲਬਾਤ ਕਰਦੇ ਆ। ਤਾਂ ਭਰਾ ਜੀ, ਕੀ ਹਾਲ ਚਾਲ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਅੱਛਾ, ਇਹ ਕੀ ਕਹਿੰਦੇ ਆ ਕਿ ਏਸੀ ਜਿਹੜਾ ਪੁਰਾਣਾ ਹੈ ਤੁਸੀਂ ਕੱਟ ਲੈਂਦੇ ਹੋ, ਇਹ ਕੰਫਰਮ ਹੈ?
ਜ਼ਰੂਰ ਕੱਟ ਲਾਂਗੇ ਮਹਾਰਾਜ।
ਕਿੰਨੇ ਦਾ ਕੱਟਦੇ ਹੋ ਤੇ ਏਸੀ ਕਿੰਨੇ ਦਾ ਦਿੰਦੇ ਹੋ?
ਭਾਜੀ, ਪੰਜ ਹਜ਼ਾਰ ਰੁਪਏ ਦਾ ਕੱਟਿਆ ਜਾਏਗਾ। ਜਿਹੜਾ ਪੁਰਾਣਾ ਏਸੀ ਹੋਏਗਾ, ਚੱਲਦਾ ਹੋਏ ਨਾ ਚੱਲਦਾ ਹੋਏ, ਕੱਟਿਆ ਜਾਏਗਾ। ਜਿਹੜਾ ਚੱਲਦਾ ਹੋਏਗਾ, ਵਧੀਆ ਕੰਡੀਸ਼ਨ 'ਚ ਹੋਏਗਾ, ਦਸ ਹਜ਼ਾਰ ਤੱਕ ਕੱਟ ਲਾਂਗੇ।
ਅੱਛਾ, ਦਸ ਹਜ਼ਾਰ ਦਾ ਵੀ ਕੱਟਿਆ ਜਾਏਗਾ ਤੇ ਫਿਰ ਜਿਹੜਾ ਏਸੀ ਦਓਗੇ ਉਹ ਕਿੰਨੇ ਚ ਪਏਗਾ?
ਭਾਜੀ, ਏਸੀ ਦੇ ਦਾਂਗੇ ਤੁਹਾਨੂੰ ਪੱਚੀ ਹਜ਼ਾਰ ਅੱਠ ਸੌ ਦਾ ਕੱਟ ਕੇ।
ਸਿਰਫ ਪੱਚੀ ਹਜ਼ਾਰ ਅੱਠ ਸੌ?
ਵਿਦ ਪਾਈਪ, ਪਾਈਪਾਂ ਦੇ ਦਾਂਗੇ ਤੁਹਾਨੂੰ ਨਾਲ।
ਅੱਛਾ, ਪੱਚੀ ਹਜ਼ਾਰ ਅੱਠ ਸੌ ਵਿੱਚ ਪਾਈਪਾਂ ਤੇ ਹੋਰ?
ਸਟੈਬਲਾਈਜ਼ਰ ਦੇ ਦਾਂਗੇ ਤੁਹਾਨੂੰ ਨਾਲ ਡੇਢ ਸੌ ਵਾਲਾ, ਛੇ ਹਜ਼ਾਰ ਵਾਲਾ।
ਨਹੀਂ, ਡੇਢ ਸੌ ਰੁਪਏ ਵਾਲਾ ਕਿ ਡੇਢ ਸੌ ਕਿੰਨੇ ਵਾਲਾ?
ਡੇਢ ਸੌ ਅੱਪ ਵਾਲਾ।
ਅੱਛਾ, ਡੇਢ ਸੌ ਅੰਪਾਇਰ ਵਾਲਾ ਵਾ, ਇਹ ਲਗਭਗ ਛੇ ਹਜ਼ਾਰ ਦਾ, ਛੇ ਹਜ਼ਾਰ ਦਾ ਇਹ ਕੱਟ ਹੋ ਜਾਏਗਾ, ਇਹ ਫ੍ਰੀ ਮਿਲੇਗਾ।
ਛੇ ਹਜ਼ਾਰ। ਨਾਲ ਤੁਹਾਨੂੰ ਫਿਟਿੰਗ ਵੀ ਦੇ ਦਾਂਗੇ।
ਅੱਛਾ, ਫਿਟਿੰਗ ਵੀ ਨਾਲ?
ਫਿਟਿੰਗ ਦੇ ਦਾਂਗੇ ਫ੍ਰੀ ਤੁਹਾਨੂੰ।
ਕੱਟੋ ਏਸੀ।
ਆਹ ਕੱਟ ਮਹਾਰਾਜ।
ਆ ਏਸੀ। ਅੱਛਾ, ਇਹਨੂੰ ਤੁਸੀਂ ਕੋਈ ਛਾਣਬੀਣ ਕੋਈ ਕੁਝ ਨਹੀਂ ਕਰਨਾ?
ਕੱਟੋ ਵੀਰੇ, ਲੈ ਜਾਓ ਪਿੱਛੇ।
ਇਹਦਾ ਕੁਝ ਨਹੀਂ ਕਰਨਾ?
ਕੁਛ ਨਹੀਂ ਕਰਨਾ, ਬਸ ਬਿੱਲ ਕਟਾਓ ਤੇ ਲੈ ਜਾਓ ਬਸ।
ਬਿੱਲ ਕਟਾ ਕੇ ਤੇ ਉਹਨੂੰ ਉਸੇ ਵੇਲੇ ਨਵਾਂ ਦੇ ਦੇਣਾ। ਤੇ ਜੇ ਕਿਸੇ ਦਾ ਏਸੀ ਟੁੱਟਾ ਹੁੰਦਾ, ਜਿੱਦਾਂ ਕਈ ਵਾਰੀ ਨਾ ਘਰਾਂ 'ਚ ਕੰਮ ਲਗਾਇਆ ਹੁੰਦਾ ਜਾਂ ਵੈਸੇ ਵੀ ਟੁੱਟ ਜਾਂਦਾ ਵਾ ਘਰਾਂ 'ਚ ਡਿੱਗ ਕੇ, ਉਹ ਵੀ ਕੱਟਿਆ ਜਾਂਦਾ?
ਪੰਜ ਹਜ਼ਾਰ ਦਾ ਕੱਟ ਲਾਂਗੇ।
ਅੱਛਾ, ਟੁੱਟਾ ਏਸੀ ਵੀ ਪੰਜ ਹਜ਼ਾਰ 'ਚ ਕੱਟ ਲੈਂਦੇ ਹੋ ਤੇ ਜਿਹੜਾ ਖਰਾਬ ਹੈ ਜਾਂ ਥੋੜਾ ਬਹੁਤਾ ਚੱਲਦਾ ਹੈ ਉਹ ਦਸ ਹਜ਼ਾਰ 'ਚ ਜਿਹੜਾ?
ਦਸ ਹਜ਼ਾਰ ਦਾ ਕੱਟ ਲਾਂਗੇ।
ਤਾਂ ਦੱਸ ਦਈਏ ਕਿ ਇਹ ਜੋ ਏਸੀ ਹੈ, ਇਸ ਵੇਲੇ ਅਸੀਂ ਸਟਾਰ ਇਲੈਕਟ੍ਰੋ ਵਰਲਡ ਤੇ ਖੜੇ ਆ ਔਰ ਇੱਥੇ ਜਿੰਨਾ ਵੀ ਤੁਸੀਂ ਮਟੀਰੀਅਲ ਵੇਖ ਰਹੇ ਹੋ, ਇਲੈਕਟ੍ਰੋਨਿਕ ਦਾ ਮਟੀਰੀਅਲ ਹੈ।